ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਈ, ਦਿਨ ਹਜੇ ਲੈਂਦੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ, ਤੁਸੀਂ ਸੁਣਾਓ, ਠੀਕ ਆ?
ਹਾਂ ਵਧੀਆ ਵੀਰੇ। ਅਹ ਦੋ ਗਾਵਾਂ ਨੇ ਅੱਜ, ਇੱਕ ਤਾਜੀ ਸੂਈ, ਇੱਕ ਗੱਭਣ।
ਹਾਂ, ਆਪਣੇ ਕੋਲ ਦੋ ਬਹਿ। ਹਾਂ, ਇੱਕ ਇਹ ਤੜਕੇ ਮਨ ਸਾਢੇ ਕੁ ਪੰਜ ਵਜੇ ਸੂਈ ਨੂੰ, ਮਨ ਛੇ ਦੇ ਆਸੇ ਪਾਸੇ ਜੀ।
ਹੂੰ, ਠੀਕ ਹੈ ਜੀ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨੌ ਆ, ਤਪਾ ਤਹਿਸੀਲ, Barnala ਜ਼ਿਲ੍ਹਾ ਜੀ।
ਨਾਮ ਤੇ ਐਡਰੈਸ ਬੋਲ। ਹੂੰ ਹੂੰ ਠੀਕ ਹੈ। ਨੇੜੇ ਪਿੰਡ? ਨੇੜੇ ਪਿੰਡ ਦੇ।
ਨੇੜੇ ਆਪਾਂ ਡਾਕਟਰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ, ਇਹ ਵੀ।
ਬਾਕੀ ਇੱਕ ਡਾਕਟਰ ਗੱਲ ਕੀ ਹੈ ਨਾ, ਪਸ਼ੂ ਜਦੋਂ ਵੀ ਅਗਲੇ ਲੈਣਾ ਹੈ, ਆਪਦਾ ਨਿਰਖ ਪਰਖ ਕੇ ਲੈ ਲਿਆ, ਆਪਣਾ ਹੁੰਦਾ ਲਿਆਂਦਾ ਪਸ਼ੂ।
ਹੂੰ ਠੀਕ ਹੈ ਬਾਈ।
ਹੁਣ ਜਿਵੇਂ ਮਾਲਕਾਂ ਨੇ ਕਹਿਣਾ ਆਪਾਂ ਉਵੇਂ ਹੀ ਕਹਿਣਾ, ਆਪਣੀ ਘਰੇ ਕੋਈ ਨਹੀਂ ਚੋਈ। ਜੇ ਮਾਲਕ ਕਹਿੰਦਾ ਵੀਹ ਕਿਲੋ ਚੋਇਆ, ਆਪਾਂ ਵੀਹ ਕਿਲੋ ਕਹਿ ਕੇ ਦੇਣੀ, ਜੇ ਕੋਈ ਪੰਦਰਾਂ ਕਹਿੰਦਾ ਪੰਦਰਾਂ ਕਹਿ ਕੇ ਦੇਣੀ, ਕੋਈ ਪੱਚੀ ਕਹਿੰਦਾ ਪੱਚੀ ਕਹਿ ਕੇ ਦੇਣੀ।
ਠੀਕ ਹੈ ਜੀ। ਠੀਕ ਹੈ ਬਾਈ।
ਜਦੋਂ ਵੀ ਲੈਣੀ ਆ ਆਪਦੀ ਨਿਰਖ ਪਰਖ ਕੇ ਲੈ ਲੇ, ਪਰ ਆਪਣੇ ਜਦੋਂ ਘਰੋਂ ਬਾਗੀ ਆਪਣੀ ਕੋਈ ਗਰੰਟੀ ਨਹੀਂ, ਆਪਣੀ ਆਪਣੇ ਘਰ ਘਰ ਦੀ ਗਰੰਟੀ ਆ।
ਹੂੰ ਹੂੰ ਬਸ ਠੀਕ ਹੈ ਬਾਈ।
ਉਹ ਗੱਲ ਕੀ ਹੈ, ਹੁਣ ਪਸ਼ੂ ਲਿਆਉਣੇ ਆ ਡਾਕਟਰ, ਆਪਦੇ ਆਪਾਂ ਚੰਗੇ ਦੇਖ ਕੇ ਲੈਂਦੇ ਆ ਗਾਹਕ, ਪਰ ਕਿਸੇ ਦਾ ਨਹੀਂ ਜੀ ਕਰਦਾ ਵੀ ਖਰਾਬ ਕਰਨੀ।
ਹੂੰ
ਹਰੇਕ ਨੂੰ ਆਉਂਦਾ ਵੀ ਚੰਗਾ ਡੰਗਰ ਦੇ ਕੇ ਗਾਹਕ ਮੇਰੇ ਕੋਲੇ ਆਵੇ।
ਸਹੀ ਗੱਲ ਹੈ ਬਾਈ।
ਹੁਣ ਬਾਕੀ ਲਿਆਂਦੇ ਹੁੰਦੇ ਆ, ਆਪਦੀ ਨਿਰਖ ਪਰਖ ਕੇ ਤਸੱਲੀ ਕਰਕੇ ਲੈ ਜਾਓ।
ਹੂੰ ਹੂੰ
ਜਦੋਂ ਆਪਣੇ ਘਰੋਂ ਬਾਗੀ ਸਾਡੀ ਕੋਈ ਤਸੱਲੀ ਨਹੀਂ, ਅਗਲੇ ਦੇ ਕੋਈ ਮਿ- ਮਿਲੇ ਨਾ ਮਿਲੇ, ਕੋਈ ਰੋਵੇ ਨਾ ਹੋਵੇ, ਆਪਦੀ ਤਸੱਲੀ ਕਰ ਲਿਆ ਕਰਨ ਘਰੇ ਘਰੇ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਹਾਂ, ਬਾਅਦ ਚ ਆਪਾਂ ਕੋਈ ਲਾਂਭਾ ਨਹੀਂ ਲੈਣਾ ਬੰਦੇ ਤੋਂ।
ਓਕੇ।
ਹੁਣ ਆਪਾਂ ਇਹ ਲਾਂਭਾ ਕਿਸੇ ਨੂੰ ਦੇਣਾ, ਡਾਕਟਰ ਡੇਲੀ ਪਸ਼ੂ ਲਿਆਉਣੇ ਆ, ਆਪਾਂ ਲਾਂਭਾ ਦੇਣੇ ਨਹੀਂ।
ਹੂੰ ਠੀਕ ਹੈ।
ਜਾਂ ਇੱਕ ਹੀ ਲਾਂਭਾ ਦਾ ਦੂਜੇ ਦਾ ਤੇ ਨਾ ਆਓ ਸਾਡੇ ਕੋਲ ਨਾ ਲਓ। ਹੁਣ ਆਪਦੀ ਤਸੱਲੀ ਕਰਕੇ ਪਸ਼ੂ ਲੈਣੇ ਆ।
ਹੂੰ ਸਹੀ ਗੱਲ ਹੈ।
ਹਾਂ,
ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਮਾਲਕਾਂ ਨੇ ਦੂਜਾ ਸੂਆ ਕਿਹਾ।
ਠੀਕ ਆ।
ਹਾਂ, ਬੱਚੀ ਮਗਰ ਬੱਚੀ ਬਹੁਤ ਚੰਗੀ ਹੈ, ਇਹ ਬੱਚੀ ਹੈ।
ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ ਬੱਚੀ ਨੇ।
ਹਾਂ, ਬੱਚੀ ਆ ਬਈ ਡਾਕਟਰ ਜੀ, ਇਹ ਥੈ ਬੱਚੀ ਹੈ, ਬਹੁਤ ਚੰਗੀ ਹੈ।
ਠੀਕ ਆ।
ਇਹ ਬੱਚੀ ਦੀ ਬਾਕੀ ਡਿਮਾਂਡ ਬਹੁਤ ਆ ਡਾਕਟਰ।
ਹੂੰ
ਆਹ ਥੈ ਬੱਚੀ ਨੂੰ ਮਿਲਦੀ ਨਹੀਂ, ਡਿਮਾਂਡ ਬੜੀ ਹੈ ਇਹਦੀ।
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਬੋਲਾ ਹਾਜ਼ਰ ਹੁਣ?
ਉਹ ਡਾਕਟਰ ਆਪਾਂ ਤੜਕੇ ਮੰਨ ਕੇ ਚੱਲ ਬੱਚੀ ਦੀਆਂ ਸੀ, ਹੁਣ ਹੋ ਗਿਆ ਅੱਧਾ ਘੰਟਾ ਵੀਹ ਮਿੰਟ ਦੀ, ਤੇ ਇਹਦਾ ਤਿੰਨ ਢਾਈ ਕਿਲੋ ਦੁੱਧ ਕੱਢਿਆ ਹੋਵੇ, ਪ੍ਰੋਪਰ ਖਾਲੀ ਨਹੀਂ ਕਰੀ, ਹਜੇ ਇਹਦੀ ਜੇਰ ਵੀ ਪੈਣੀ ਹੈ।
ਹੂੰ ਠੀਕ ਆ। ਹੂੰ ਓਕੇ।
ਹਾਂ, ਮੈਂ ਕਹਿੰਦੀ ਕਿ ਹੁਣ ਨਮਾ ਦੀ ਸਾਫ ਦੀ ਕਰਤੀ, ਲਿਪੜੀ ਵੀ ਸੀ, ਹਜੇ ਜੇਰ ਪਈ ਨਹੀਂ, ਜਦੋਂ ਬਹਿ ਗਈ ਜੇਰ ਇਹਨੇ ਛੱਡ ਦੇਣੀ ਹੈ।
ਹੂੰ
ਹਾਂ, ਜੋ ਬਹਿੰਦੀ ਹੈ ਲੱਤ ਤੁਰਿਆ ਹੋਇਆ।
ਠੀਕ ਆ ਬਾਈ। ਹੂੰ ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਤੂੰ ਦਿਖਾ ਲਈ ਸੀ ਸੰਧੀ ਦੇਖੋ ਲੈ,
ਹੂੰ ਠੰਡੀ ਸੀਲ ਪੂਰੀ ਆ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਹੁਤ ਡਾਕਟਰ ਸੀ ਸੰਧੀ ਲੈ, ਕੋਈ ਚੱਕਰ ਨਹੀਂ। ਬਾਕੀ ਡਾਕਟਰ ਨਾਲਾਂ ਨੂਲਾਂ ਦੇਖੋ, ਥਣ ਦੇਖੋ।
ਹੂੰ
ਹਾਂ, ਬਾਕੀ ਵਿਸ਼ਾਂ ਤੁਸੀਂ ਨਾਲਾਂ ਨੂਲਾਂ ਦੇ ਥਣ ਦੇ ਕਿੰਨਾ ਚੰਗਾ ਲੱਗਿਆ।
ਸਹੀ ਗੱਲ ਆ। ਨਾੜਾਂ ਬਹੁਤ ਚੰਗੀਆਂ, ਮੁੱਠੀ ਵਾਲਾ ਥਣ ਲੈ, ਜਿਵੇਂ ਪੂਰਾ ਹੱਥ ਚ ਆਉਂਦਾ, ਇਹ ਨਹੀਂ ਹੈਗਾ।
ਹਾਂ, ਬਹੁਤ ਚੰਗਾ ਥਣ ਹੈ ਡਾਕਟਰ। ਐਂ ਮਤਲਬ ਤੇ ਮੁੱਠੀ ਵਾਲਾ ਥਣ ਹੈ, ਜਿੱਥੇ ਵੀ ਮਰਜ਼ੀ ਬਹਿ ਜਾ, ਕੋਈ ਹਿੱਲਣਾ ਚੱਲਣਾ ਤਾਂ ਹੈ ਹੀ ਨਹੀਂ।
ਹੂੰ ਹੂੰ
ਧਾਰਾਂ ਆਪਾਂ ਮਾਰ ਕੇ ਦਿਖਾਵਾਂਗੇ, ਉਹ ਕੋਈ ਚੱਕਰ ਨਹੀਂ।
ਠੀਕ ਆ।
ਹਾਂ, ਬਾਕੀ ਵਿਸ਼ਾਮ ਸੂਟ ਦਿਖਾ ਦੀ, ਬਹਿ ਰੂ ਪੱਧਰੀ ਪੁੱਧਰੀ ਬਹੁਤ ਆ
ਹੂੰ ਆਰਡਰ ਪਛਾਣ ਤੋਂ ਵੀ ਬਹੁਤ ਚੰਗਾ ਬਈ। ਤੇ ਥਣ ਬਹੁਤ ਚੰਗਾ।
ਡਾਕਟਰ। ਪੱਧਰੀ ਪੁੱਧਰੀ ਵੈੜ ਬਹੁਤ ਆ ਦੇ ਲੈ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕੁਛ ਨੀ।
ਲੈ ਇੱਧਰ ਦੀ ਵਜ੍ਹਾ ਨਾਲ ਤੇਰੇ ਨਾਲ ਦਾ ਕੰਮ ਹੀ ਇਹਦਾ ਲੈ ਜਾਂਦਾ।
ਠੀਕ ਆ।
ਲੈ
ਹੂੰ, ਜਿਵੇਂ ਮਰਜ਼ੀ ਬੈਠਾ ਰਹੇ ਬਾਈ ਕਹਿੰਦਾ ਕੋਈ ਚੱਕਰ ਹੀ ਨੀ।
ਜਿੱਧਰ ਦੀ ਮਰਜ਼ੀ ਬਹਿ ਜੀ, ਡਾਕਟਰ ਤੇਰੀ ਠੰਡੀ ਬਹੁਤ ਹੈ।
ਹੂੰ,
ਬਾਕੀ ਵੱਡੀ ਗੱਲ ਕੀ ਹੈ ਤਾਂ ਬਾਹਰ ਗਰਮੀ ਵੀ ਨਹੀਂ ਮੰਨਦੀ ਜਮਾ।
ਠੀਕ ਆ, ਠੀਕ ਆ, ਖੋ
ਹਾਂ, ਮੰਨ ਹੈ ਐ ਦਾ ਕੀ ਐ ਸਾਰੀ ਬੱਚੀ ਦਿੱਤੀ ਹੈ ਇਹਨੇ।
ਠੀਕ ਆ, ਖੋਲ ਦੋ ਬਾਈ, ਤੋੜ ਕੇ ਦਿਖਾ ਦੋ।
ਹਾਂ,
ਆਰਡਰ ਕਮਾਲ ਦਾ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ, ਐਰ ਸ਼ਹਿਰ ਬਰੀਡ ਦੀ ਬਾਈ ਬੱਚੀ ਦੱਸਦਾ। ਕੁਆਲਿਟੀ ਚੰਗੀ ਆ ਤੇ ਡਿਮਾਂਡ ਚੰਗੀ ਆ, ਮਿਲਦੀ ਬਹੁਤ ਘੱਟ ਆ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਚੰਗਾ ਬੈੜ ਦਾ। ਤੇ ਮੁੱਲ ਕੀ ਇਹਦਾ ਬਾਈ ਜਾਇਜ਼ ਆ?
ਮੁੱਲ ਦਾ ਵੀ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼, ਕੋਈ ਮੁੱਲ ਆਪਾਂ ਵੱਡਾ ਨਹੀਂ ਕਰਦੇ ਇਹਦਾ, ਮੁੱਲ ਬਹੁਤ ਆਪਾਂ ਜਾਇਜ਼ ਕਰਦੇ।
ਹੂੰ, ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾਂ ਹੀ ਜਾਇਜ਼ ਕਰਾਂਗੇ, ਕੋਈ ਵੱਡਾ ਮੁੱਲ ਨਹੀਂ ਕਰਦੇ ਬਾਈ, ਬੈੜ ਦੇ ਹਿਸਾਬ ਨਾਲ ਮੁੱਲ ਜਾਇਜ਼ ਹੋਊਗਾ।
ਹਾਂ, ਬਾਕੀ ਡਾਕਟਰ ਭਾਂਡੇ ਵਾਲੀ ਵਹਿ ਦਾ ਦੁੱਧ ਵਾਲੀ ਆ, ਥਾਂ ਦੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ।
ਹੂੰ,
ਬਾਕੀ ਬੱਚੀ ਵੀ ਦਿਖਾ ਦੀ, ਬੱਚੀ ਮਗਰ ਚੰਗੀ ਹੈ। ਤੜਕੇ ਮੰਨ ਇਹ ਸਾਢੇ ਕੁ ਪੰਜ ਸੂਈ ਹੈ।
ਠੀਕ ਆ, ਠੀਕ ਠੀਕ ਠੀਕ।
ਹਾਂ,
ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ ਬਾਈ, ਸੂਈ ਸਵਾਈ ਵੈੜ ਆ ਤੇ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ।
ਬਾਕੀ ਆਪਾਂ ਧਾਰਾਂ ਮਾਰ ਕੇ ਸਕਦੇ ਹਾਂ, ਕੋਈ ਚੱਕਰ ਨਹੀਂ। ਮੱਛੀ ਦਾ ਤਾਂ ਛੱਡ ਲੈ ਕੋਈ ਨਾ ਛੱਡ ਲੈ, ਕੋਈ ਚੱਕਰ ਨਹੀਂ ਹੁੰਦਾ।
ਅੱਛਾ, ਠੀਕ ਆ, ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ। ਚਵਾਈ ਦੇਖ।
ਡਾਕਟਰ ਦੇ ਕੱਲਾ ਕੱਲਾ ਬਹੁਤ ਹੀ ਹੈ।
ਹੂੰ, ਚੋਣ ਬੜਾ ਚੰਗਾ ਯਾਰ ਹਨਾ।
ਚਵਾਈ ਵਾਈ ਯਾਰ, ਥਣ ਬਹੁਤ ਚੰਗਾ ਬਹਿ ਦਾ ਡਾਕਟਰ ਦਾ।
ਹੂੰ, ਸਹੀ ਗੱਲ ਆ ਬਾਈ।
ਇਹਦਾ ਡਾਕਟਰ ਹੈ ਨਾ, ਬਾਕੀ ਥਾਂ ਦੇ ਪੈਂਦਾ ਥਣ ਬਹੁਤ ਕੰਮ ਦਾ।
ਹੂੰ, ਚੋਣ ਦੇਖੋ, ਚੋਣ ਬੜਾ ਚੰਗਾ, ਬੌਲਾ ਹੀ ਆ ਬਾਕੀ ਹਜੇ ਯਾਰ ਹਨਾ।
ਡਾਕਟਰ ਖੱਟਾ ਉਹ ਆ ਯਾਰ ਹੈ ਇਹਦੇ ਮੰਨ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਚਵਾਈ ਬੜੀ ਚੰਗੀ ਆ, ਲੈ ਕੱਲੀ ਕੱਲੀ ਧਾਰ ਬਾਈ।
ਡਾਕਟਰ ਹੈ ਥਣ ਬੜਾ ਕੰਮ ਦਾ ਬਹਿ ਦਾ।
ਹੂੰ, ਸਹੀ ਗੱਲ ਆ ਬਾਈ।
ਹਾਂ, ਉਹ ਦੁੰਨੀ ਵਜੇ ਬਹਿ ਗਈ ਚੋਲੀ ਇੱਕ ਬਾਈ ਚੋਲੀ। ਡਾਕਟਰ ਬਹੁਤ ਚੰਗੀ ਬਹਿ ਹੈ, ਠੀਕ ਠੰਡੀ ਵੀ ਡਾਕਟਰ ਬਹੁਤ ਹੈ।
ਠੀਕ ਆ ਬਾਈ।
ਜਿੱਧਰ ਦੀ ਮਰਜ਼ੀ ਬਹਿ, ਕੋਈ ਹਿੱਲਣਾ ਨਹੀਂ ਚੱਲਣਾ ਨਹੀਂ।
ਹੂੰ, ਠੀਕ ਆ।
ਉਹ ਆ ਛੱਡ ਕੇ ਥੱਲੇ ਫਿਰ ਵਾਲੇ ਆ ਕੇ ਬਹਿ ਜਾ, ਤਾਂ ਵੀ ਕੋਈ ਚੱਕਰ ਨਹੀਂ ਹੈ।
ਹੂੰ,
ਜਿੱਧਰ ਦੀ ਮਰਜ਼ੀ ਬਹਿ ਜਾ, ਨਿਆਣਾ ਪਾਉਣਾ ਪਾ ਲੈ, ਨਹੀਂ ਪਾਉਣਾ ਮੈਂ ਪਾ ਲਿਆ।
ਠੀਕ ਆ ਬਾਈ, ਠੀਕ ਆ।
ਹਾਂ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਹੁੰਦੀ ਆ?
ਇਹ ਡਾਕਟਰ ਹੈਗੀ ਦੂਜਾ ਸੂਆ।
ਹੂੰ
ਇਹ ਉਹ ਜਿਹੜੇ ਬੰਦੇ ਤੋਂ ਲਈ ਹੈ, ਉਹ ਬੰਦੇ ਨੇ ਪੱਚੀ ਛੱਬੀ ਕਿਲੋ ਪਲੂਣ ਵੱਛੀ ਦਾ ਦੁੱਧ ਕਿਹਾ ਸੀ, ਪਲੂਣ ਵਿੱਚ ਪਿਆ ਵਾ ਛੇ ਦੰਦਾਂ ਨੂੰ।
ਹੂੰ ਮੂੰਹੋਂ ਛੇ ਦੰਦ, ਠੀਕ ਆ।
ਹਾਂ, ਪ੍ਰੋਪਰ ਛੇ ਦੰਦਾਂ ਨੂੰ ਬਾਕੀ ਕੁਆਲਿਟੀ ਦੇਖਦਾ।
ਫੇਸ ਬੜਾ ਪਿਆਰਾ ਯਾਰ ਹਨਾ।
ਹਾਂ, ਬਾਕੀ ਨਸਲ ਵਾਲੀ ਹੈ ਤੇ ਬਾਹਰ ਅਜੇ ਮੰਨ ਕੇ ਚੱਲੋ ਪੰਜ ਸੱਤ ਦਿਨ ਲੈਂਦੀ ਹੈ।
ਲੈਂਦੀ ਆ ਹਜੇ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਕਰਮ ਵਾਲੇ, ਫੁੱਲ ਕੱਦ ਆ। ਦੰਦਾਂ ਦੰਦਾਂ 'ਚ ਬਹਿੜਾ ਬਈ, ਤੋਰਾ ਤਾਰਾ ਚੈੱਕ ਕਰੋ।
ਪੂਰਾ ਕੱਦ ਬੈਠਾ ਡਾਕਟਰ।
ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਆਰਡਰ ਕਮਾਲ ਦਾ।
ਡਾਕਟਰ ਬਣੂ ਬਹਿ ਬਹੁਤ ਹਲੇ।
ਹੂੰ, ਕੱਚੀ ਕੱਚੀ ਆ ਹਜੇ ਹਨਾ, ਕੱਚੀ ਕੱਚੀ ਆ।
ਹਾਂ ਹਾਂ ਹਾਂ, ਇਹਦਾ ਡਾਕਟਰ ਬਹਿ ਨਾ ਬਣ ਵੀ ਸੋਹਣਾ ਹੋਈ ਹੈ।
ਠੀਕ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਬਾਕੀ ਨਸਲ ਨੂੰ ਦਿਖਾ ਦੇ ਡਾਕਟਰ ਜਾਂ ਤੂੰ ਬਾਕੀ ਸਾਰੇ ਖੁੱਲੇ ਦੇ ਬਹਿ ਕੱਦ ਦੇ ਡਾਕਟਰ ਬਹਿ ਆਪਾਂ ਕਹਿ ਦਿੰਦੇ ਕੱਦ ਵਿੱਚ ਬਹੁਤ ਆ, ਬਾਕੀ ਲੇਵੇ ਹੀ ਦੇਖਦਾ, ਖੁੱਲੀ ਖਾਲੀ ਬਹੁਤ ਬਣਨਾ ਬਾਈ।
ਹੂੰ ਹੂੰ, ਸਹੀ ਗੱਲ ਆ। ਹੂੰ ਲੇਵਾ ਬਹੁਤ ਚੰਗਾ ਹਨਾ। ਲੈ ਬਾਈ ਕੰਮ ਕਿਆ ਬਾਤ ਆ, ਬਰੀਕ ਬਰੀਕੀ ਜੀ ਬਹੁਤ ਆ ਨਾ ਬੈਠ ਤੇ ਯਾਰ।
ਤੇ ਲਾ ਲਾ ਦੇ ਡਾਕਟਰ ਲੈ ਲੈ ਜਰਾਬ ਨੂੰ ਵੱਧ ਲੈ ਬਾਕੀ। ਹਾਂ, ਬਾਕੀ ਡਾਕਟਰ ਨਾੜਾਂ ਦੇਖੋ, ਲੇਵੇ ਦੇ ਪਿੱਛੇ ਵੀ ਨਾੜਾਂ ਬਹੁਤ ਹੈ। ਐਂ ਦਿਖਾ ਦੇ ਇੱਧਰੋਂ ਸਾਰੇ ਇੱਧਰ ਦਿਖਾ ਦੂਰ ਦੁੱਧ ਹੀ ਦਿਖਾ ਦੇ, ਬਹੁਤ ਚੰਗੀ ਹੈ।
ਹੂੰ ਠੀਕ ਆ, ਠੀਕ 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 ਠੀਕ।
ਹਾਂ ਦਿਖਾ ਦੇ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਇਹ ਬਹੁਤ ਹੈ, ਜਿੱਥੇ ਮਰਜੀ ਰਹਿ ਦੇ ਆਪਾਂ ਖੰਡੇ ਤੇ ਬੈਠ ਜਾ, ਕੋਈ ਚੱਕਰ ਨਹੀਂ।
ਹੂੰ ਜਿਵੇਂ ਮਰਜੀ ਬੈਠਾ ਰਹੇ ਹਨਾ। ਹੂੰ ਸਹੀ ਗੱਲ ਆ ਬਾਈ।
ਬਾਕੀ ਲੇਵੇ ਝੱਲ ਦੇਖੋ ਲੈ।
ਢਿੱਲ ਤਾਂ ਬਈ ਬਹੁਤ ਬਈ ਰਬੜ,
ਹਾਂ, ਬਾਕੀ ਲੇਵਾ ਤੇ ਜਿੱਥੇ ਤਿਆਰ ਹੋਊ ਨਾ ਬੈਠ ਮੈਂ ਬਣਨਾ ਹੀ ਬਹੁਤ ਹੈ।
ਹੂੰ ਰਬੜ ਵਾਂਗੂ ਵਾਧਾ ਹਨਾ।
ਹਾਂ, ਆਪਾਂ ਮੁੱਲ ਹਰ ਵੇਲੇ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼।
ਬਹੁਤ ਠੀਕ ਆ ਬਾਈ। ਮੁੱਲ ਇਹਦਾ ਵੀ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਰੱਖਾਂਗੇ।
ਹਾਂ, ਬਾਕੀ ਡਾਕਟਰ ਤੋਆ ਤਾਲਾ ਚੰਗਾ ਬਹਿ, ਕੱਦ ਵਿੱਚ ਚੰਗੀ ਬਹਿ।
ਹੂੰ ਕੱਦ ਫੁੱਲ ਆ ਬਈ, ਦੰਦਾਂ 'ਚ ਬੈੜ।
ਹਾਂ, ਕੱਦ ਪੂਰਾ ਡਬਲ ਆ, ਪੂਰੀ ਵੱਡੇ ਸਾਈਜ਼ ਦੀ ਬਹਿ ਹੈ, ਕੋਈ ਐ ਛੋਟੀ ਨਹੀਂ ਬਹਿ।
ਬਾਕੀ ਗੁਲਾਬ ਗੁਲਾਬੀ ਥਣ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ ਬਾਈ। ਮੁੱਲ ਜਾਇਜ਼ ਹੋ।
ਬਾਕੀ ਇੱਧਰੋਂ ਦਿਖਾ ਦੀ ਡਾਕਟਰ, ਪਿਛਾਂਹ ਤੋਂ ਦੋਨੇ ਪਾਸੇ ਦਿਖਾ ਦੇ ਵਾਲੇ,
ਹੂੰ ਮੁੱਲ ਜਾਇਜ਼, ਮੁੱਲ ਤਾਂ ਜਾਇਜ਼ ਹੀ ਹੋ।
ਕੋਈ ਪਾਪੂ ਨਹੀਂ। ਹਾਂ, ਮੁੱਲ ਜਾਇਜ਼ ਕਰਾਂਗੇ, ਮੁੱਲ ਨਹੀਂ ਵਾਅਦੇ ਕਰਦੇ ਆਪਾਂ ਇਹਨਾਂ ਦੇ।
ਹੂੰ ਠੀਕ ਆ ਬਾਈ। ਨਾੜਾਂ ਨੂੜਾਂ ਚੰਗੀਆਂ ਕਰਮ ਵਾਲੀ ਦੇ ਹਨਾ ਬਾਈ।
ਬਾਕੀ ਮੂੰਹ ਮੱਥਾ ਦਿਖਾ ਦੇ ਡਾਕਟਰ, ਦੋਨੇ ਕੋਈ ਕੁਆਲਿਟੀ ਬਹੁਤ ਆ ਬਾਈ।
ਹੂੰ ਸਹੀ ਗੱਲ ਆ ਬਾਈ।
ਹਾਂ, ਨਸਲ ਨੁਸਲ ਬਹੁਤ ਆ, ਬਾਕੀ ਕੱਦ ਵੀ ਬਹੁਤ ਆ, ਬਾਕੀ ਕੋਈ ਛੋਟੇ ਕੱਦ ਦੀ ਨਹੀਂ।
ਹੂੰ ਸਹੀ ਗੱਲ ਆ ਬਾਈ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਹੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।